ਸਾਡਾ ਇਹ ਸਬਜ਼ੀ ਮੰਡੀ ਵਿੱਚ ਆੜ੍ਹਤ ਦਾ ਕੰਮ ਆ ਜੀ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਜੀ, ਸਾਡੇ ਰੇਹੜੀਆਂ ਵਾਲੇ ਤੇ ਆੜ੍ਹਤੀਏ ਭਰਾ ਸਵੇਰੇ ਚਾਰ ਵਜੇ ਆਉਂਦੇ ਆ ਮੰਡੀ ਜੀ। ਇਹਨਾਂ ਨਾਲ ਰਸਤੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਇਹਨਾਂ ਨੂੰ ਘੇਰਿਆ ਜਾਂਦਾ ਜੀ। ਇਹਨਾਂ ਨਾਲ ਲੁੱਟ ਖਸੁੱਟ ਕੀਤੀ, ਇਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ। ਡੇਲੀ ਰੋਜ਼ ਦਾ ਕੰਮ ਹੋ ਚੁੱਕਿਆ ਜੀ। ਤਿੰਨ ਚਾਰ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਬਾਂਦੇ ਖੜੇ ਜਮਾ ਓਏ।
ਤੁਹਾਡੇ ਭੈਣ ਨੂੰ ਉਹ ਇੱਕ ਹੋਰ ਲੰਘਿਆ ਆਉਂਦਾ ਮੋਟਰਸਾਈਕਲ ਤੇ ਰੋਕ ਲਿਆ ਉਹਨੇ। ਹਾਂ,
ਦੂਜੇ ਨੂੰ ਰੋਕਿਆ ਨਾ, ਉਹ ਟੱਪ ਗਿਆ ਮੁੰਡਾ, ਉਹ ਭੱਜ ਗਿਆ।
ਓਏ ਡਰਾ ਤੇ ਭੈਣ ਚੋਦ ਯਾਰ। ਹਾਂ।
ਉਹਨੂੰ ਭਜਾ ਤਾ। ਕਹਿੰਦੀ ਕੁਛ ਨਹੀਂ ਪੁਲਿਸ ਇਹਨਾਂ ਨੂੰ। ਸਵੇਰੇ ਡੇਲੀ ਇੱਕ ਬੰਦਾ ਨਕੀਕ ਆਣਾ ਮੰਡੀ ਦੇ ਵਿੱਚ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਕੰਮ ਕਰਦੇ ਹੋ, ਕੀ ਘਟਨਾ ਹੋਈ?
ਮੇਰਾ ਨਾਂ ਹਨੀ ਕੁਮਾਰ ਆ ਜੀ, ਪ੍ਰਧਾਨ ਸਬਜ਼ੀ ਮੰਡੀ ਯੂਨੀਅਨ ਮੁਕਤਸਰ ਸਾਹਿਬ ਜੀ। ਸਾਡਾ ਇਹ ਸਬਜ਼ੀ ਮੰਡੀ ਵਿੱਚ ਆੜ੍ਹਤ ਦਾ ਕੰਮ ਆ ਜੀ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਜੀ, ਸਾਡੇ ਰੇਹੜੀਆਂ ਵਾਲੇ ਤੇ ਆੜ੍ਹਤੀਏ ਭਰਾ ਸਵੇਰੇ ਚਾਰ ਵਜੇ ਆਉਂਦੇ ਆ ਮੰਡੀ ਜੀ। ਇਹਨਾਂ ਨਾਲ ਰਸਤੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਇਹਨਾਂ ਨੂੰ ਘੇਰਿਆ ਜਾਂਦਾ ਜੀ। ਇਹਨਾਂ ਨਾਲ ਲੁੱਟ ਖਸੁੱਟ ਕੀਤੀ, ਇਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ। ਡੇਲੀ ਰੋਜ਼ ਦਾ ਕੰਮ ਹੋ ਚੁੱਕਿਆ ਜੀ। ਤਿੰਨ ਚਾਰ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਜਦੋਂ ਵੀ ਜਾਂਦੇ ਆ, ਸਾਨੂੰ ਇੰਨੀ ਗੱਲ ਕਹਿ ਦਿੱਤੀ ਜਾਂਦੀ ਹੈ ਜੀ, ਪੀ ਸੀ ਆਰ ਲਗਾ ਦਿੱਤੇ ਜਾਣਗੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਅਗਲੀ ਗੱਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਜੀ, ਸਾਡੇ ਆਹ ਪੰਜ ਸੱਤ ਦਿਨਾਂ ਵਿੱਚ ਇੰਨੀਆਂ ਇਹਨਾਂ ਲੁੱਟਾਂ ਹੋਈਆਂ ਕਿ ਗਰੀਬ ਬੰਦੇ ਆ ਰੇਹੜੀਆਂ ਵਾਲੇ, ਉਹਨਾਂ ਨੂੰ ਸੱਤ ਸੱਤ ਅੱਠ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਖੋਏ ਗਏ ਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਰੀ ਰੇਹੜੀ ਯੂਨੀਅਨ ਤੇ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਇਹ ਕਹਿਣਾ ਚਾਹੁੰਦੀ ਆ ਕਿ ਜੇ ਸਾਡੀ, ਅਸੀਂ ਅੱਜ ਡੀਐਸਪੀ ਪੁਲਿਸ ਪ੍ਰਸ਼ਾਸਨ ਨੂੰ ਮਿਲਾਂਗੇ, ਜੇ ਸਾਡੀ ਆ ਸੁਣਵਾਈ ਨਾ ਹੋਈ, ਜੇ ਇਸ ਮਸਲੇ ਦਾ ਹੱਲ ਨਾ ਨਿਕਲਿਆ, ਤਾਂ ਅਸੀਂ ਅਗਲੀ ਕਾਰਵਾਈ ਇਹ ਕਰਾਂਗੇ, ਸਬਜ਼ੀ ਮੰਡੀ ਬੰਦ ਕਰਾਂਗੇ ਤੇ ਅਸੀਂ ਸਿਟੀ ਦੇ ਮੂਹਰੇ ਧਰਨਾ ਦੇਵਾਂਗੇ ਸਾਡਾ ਹੱਲ ਨਾ ਹੋਇਆ ਤਾਂ ਜੀ। ਕਿਉਂਕਿ ਇਸ ਵਿੱਚ ਸਾਡੀ ਸਾਰੀ ਰੇਹੜੀ ਯੂਨੀਅਨ ਤੇ ਸਾਡਾ ਆੜ੍ਹਤੀ ਐਸੋਸੀਏਸ਼ਨ, ਸਾਰੀ ਯੂਨੀਅਨ ਸਾਡੇ ਨਾਲ ਹੈ ਜੀ। ਜੇ ਇਹ ਪਹਿਲੀ ਗੱਲ ਅਸੀਂ ਪ੍ਰਸ਼ਾਸਨ ਦੇ ਅੱਗੇ ਜਾ ਕੇ ਬੇਨਤੀ ਕਰਾਂਗੇ ਸਾਡਾ ਇਹ ਮ- ਇਸ ਮਸਲੇ ਦਾ ਹੱਲ ਕੀਤਾ ਜਾਵੇ। ਜੇ ਸਾਡੇ ਮਸਲੇ ਦਾ ਹੱਲ ਨਾ ਕੀਤਾ ਤਾਂ ਅਗਲੀ ਕਾਰਵਾਈ ਅਸੀਂ ਇਹ ਕਰਾਂਗੇ, ਮੰਡੀ ਯੂਨੀਅਨ ਸਾਰੀ ਬੰਦ ਕੀਤੀ ਜਾਊਗੀ।
ਜੀ ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ ਹੈ ਤੇ ਕਾਹਦਾ ਕੰਮ ਕਰਦੇ ਹੋ?
ਮੇਰਾ ਨਾਮ ਸ਼ਿੰਟੂ ਹੈ ਜੀ, ਸਭ ਮੁਕਤਸਰ ਦਾ ਰਹਿਣ ਵਾਲਾ। ਸਬਜ਼ੀ ਮੰਡੀ ਮੇਰਾ ਆੜ੍ਹਤ ਦਾ ਕੰਮ ਹੈ। ਲੁਟੇਰੇ ਮੂੰਹ ਬੰਨ੍ਹ ਕੇ ਆਉਂਦੇ ਆ, ਬਾਈਕ ਦੇ ਵਿੱਚ ਬਾਈਕ ਮਾਰਦੇ ਆ, ਥੱਲੇ ਸਿੱਟ ਦਿੰਦੇ ਆ। ਪਰ ਕੱਲ੍ਹ ਕੁਦਰਤੀ ਮੇਰੀ ਬਚਤ ਰਹਿ ਗਈ। ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਮੈਨੂੰ ਲੁੱਟ ਲੈਣ, ਪਰ ਮੈਂ ਕਿਸੇ ਤਰੀਕੇ ਨਾਲ ਉੱਥੋਂ ਜਾ ਕੇ ਨਿਕਲ ਆਇਆ। ਮੇਰੇ ਤੋਂ ਬਾਅਦ ਦੋ ਬੰਦੇ ਪਿੱਛੇ ਉਹਨਾਂ ਨੇ ਲੁੱਟ ਲਏ।
ਕਿੰਨੇ ਵਜੇ ਦੀ ਘਟਨਾ ਹੈ ਜਾ ਕੇ?
ਇਹ ਪੌਣੇ ਪੰਜ ਤੋਂ ਪੰਜ ਵਜੇ ਦੀ ਘਟਨਾ ਜੀ ਇਹ।
ਸੁਬਾਹ?
ਸੁਬਾਹ।
ਕਿੰਨੇ ਬੰਦੇ, ਕੋਈ ਪਤਾ ਲੱਗਦਾ ਹੈ?
ਦੋ ਬੰਦਿਆਂ ਦਾ ਗਰੁੱਪ ਇੱਕ ਹੈ ਜੀ, ਤਿੰਨਾਂ ਦਾ ਇੱਕ ਹੈ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ, ਕਿੱਥੋਂ ਹੁੰਦੀ ਹੈ ਘਟਨਾ ਜਾਂ ਕੋਈ ਪਤਾ?
ਇਹ ਬਾ ਇਹ ਬਾਬੇ ਖੇਤਰਪਾਲ ਦੇ ਮੰਦਿਰ ਤੋਂ ਲੈ ਕੇ ਪੁਲ ਦੇ ਥੱਲੋਂ ਤੱਕ ਖੀਰੀ ਦੁਕਾਨ ਦੇ ਆਲੇ ਦੁਆਲੇ ਹੀ ਹੁੰਦੀ ਹੈ ਜੀ ਇਹ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਵੀ ਪੀਸੀਆਰ ਦੀ ਡਿਊਟੀ ਵਧਾਈ ਜਾਵੇ, ਸਾਡੀ ਸੁਰੱਖਿਆ ਕੀਤੀ ਜਾਵੇ, ਲੁੱਟ ਖੋਹ ਤੋਂ ਬਚਾਇਆ ਜਾਵੇ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ ਹੈ, ਕੀ ਕੰਮ ਕਰਦੇ ਹੋ?
ਇੱਥੇ ਲੋਕਲ ਮੁਕਤਸਰ ਦੇ ਰਹਿਣ ਵਾਲੇ ਜੀ, ਰਤਨ ਲਾਲ ਨਾਂ ਜੀ, ਫਰੂਟ ਦਾ ਕੰਮ ਕਰਦੇ ਆ। ਤੇ ਤਾਂ ਸਵੇਰੇ ਆ ਰਹੇ ਸੀ ਦਾਣਾ ਮੰਡੀ ਪੁਰਾਣੀ 'ਚ ਤੇ ਮੂੰਹ ਕ- ਸਾਫੇ ਬੰਨ੍ਹ ਕੇ, ਮੂੰਹ ਬੰਨੇ ਹੋਏ ਨੇ ਉਹਨਾਂ ਦੇ, ਕਿਰਪਾਨਾਂ ਲੈ ਕੇ ਆ ਗਏ ਤੇ ਛੇ ਹਜ਼ਾਰ ਰੁਪਈਆ ਸੀਗਾ, ਮੋਬਾਇਲ ਸੀਗਾ ਤੇ ਲੈ ਗਏ ਖੋਹ ਕੇ। ਜੇ ਨਹੀਂ ਦਿੰਦੇ ਮਾਰਦੇ ਸੀ।
ਕਿੰਨੇ ਵਜੇ ਦੀ ਘਟਨਾ ਹੈ ਤੇ ਕਿੰਨੇ ਪੈਸੇ ਖੋਏ ਗਏ ਆ ਜਿਹੜੇ?
ਸੁਬਾਹ ਪੰਜ ਵਜੇ ਜੀ।
ਕੋਈ ਪ੍ਰਸ਼ਾਸਨ ਨੂੰ ਕੋਈ ਲਿਖ- ਸ਼ਿਕਾਇਤ ਕੀਤੀ ਕਿਸੇ ਤਰ੍ਹਾਂ ਦੀ?
ਹਾਂ, ਦਿੱਤੀ, ਕੋਈ ਕਿਸੇ ਕੋਈ ਸੁਣਵਾਈ ਨਹੀਂ ਹੋਈ ਜੀ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਨਹੀਂ ਜੀ, ਸੀ ਸੀ ਟੀ ਵੀ ਕੋਈ ਨਹੀਂ ਜੀ।
ਕੀ ਮੰਗ ਕਰਦੇ ਹੋ ਹੁਣ?
ਇਹੀ ਕਹਿੰਦੇ ਜੀ ਸਾਨੂੰ ਇਨਸਾਫ ਮਿਲੇ, ਕੋਈ ਡਿਊਟੀਆਂ ਲਾਈ ਜਾਣ ਵੀ ਇਹ ਫੜੇ ਜਾਣ। ਗਰੀਬ ਬੰਦੇ ਮਾਰੇ ਜਾਂਦੇ ਆ, ਅਸੀਂ ਸੌਦਾ ਲੈ ਕੇ ਜਾਂਦੇ ਆ, ਉਹਨਾਂ ਦੇ ਪੈਸੇ ਕਿੱਥੋਂ ਦੇਈਏ ਜੋ ਖੋਹ ਹੀ ਲੈਣਗੇ ਸਾਥੋਂ? ਅਸੀਂ ਕਿੱਥੋਂ ਪੂਰੇ ਕਰਾਂਗੇ ਬੱ- ਬੱਚੇ? ਹਾਂ ਹਾਂ, ਬੱਚੇ ਕਿਵੇਂ ਪਾਲਾਂਗੇ ਆਪਾਂ?
ਸਰ, ਮੰਡੀ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੋ ਮੰਡੀ ਘਟਨਾ?
ਮੰਡੀ 'ਚ ਇੱਥੇ ਸਾਰੇ ਜਿਹੜੇ ਆੜ੍ਹਤ ਵਾਲੇ ਅਤੇ ਜਿਹੜੇ ਸਬਜ਼ੀ ਵਾਲੇ, ਰੇਹੜੀਆਂ ਵਾਲੇ ਹੈਗੇ ਨੇ, ਉਹ ਇਕੱਠੇ ਹੋਏ ਸੀਗੇ ਅਤੇ ਉਹਨਾਂ ਨੇ ਜਿਹੜੀ ਡਿਮਾਂਡ ਕੀਤੀ ਸੀ ਸਵੇਰੇ ਦੇ ਟਾਈਮ ਜਿਹੜਾ ਚਾਰ ਤੋਂ ਛੇ ਸਾਡੇ ਜਿਹੜਾ ਪੀ ਸੀ ਆਰ ਦੀ ਗਸ਼ਤ ਵਧਾਈ ਜਾਵੇ, ਅਤੇ ਉਹ ਜਿਹੜੀ ਹੈਗੀ ਹੈ ਅਸੀਂ ਪੀ ਸੀ ਆਰ ਨੂੰ ਹਦਾਇਤ ਕਰਤੀ ਹੈ ਵੀ ਦੋ ਪੀ ਸੀ ਆਰ ਪੱਕੇ ਸਵੇਰੇ ਇੱਥੇ ਮੰਡੀ 'ਚ ਰਿਹਾ ਕਰਨਗੇ ਅਤੇ ਨਾਲੇ ਜਿਹੜੇ ਚੌਂਕੀ ਦਾ ਡਿਊਟੀ ਅਫਸਰ ਹੋਇਆ ਕਰੂਗਾ, ਉਹਨੂੰ ਵੀ ਅਸੀਂ ਹਦਾਇਤ ਕੀਤੀ ਹੈ ਵੀ ਇੱਥੇ ਜਿਹੜਾ ਸਵੇਰੇ ਚਾਰ ਤੋਂ ਛੇ ਗੇੜਾ ਰੱਖੇ ਅਤੇ ਜੇ ਕੋਈ ਮਾੜੇ ਅਨਸਰ ਤੁਰੇ ਫਿਰਦੇ ਆ ਤਾਂ ਉਹਨਾਂ ਨੂੰ ਲਿਆ ਕੇ ਥਾਣੇ ਵੈਰੀਫਾਈ ਕੀਤਾ ਜਾਵੇ।